ਹੋ ਜਲੀ ਵਾਸੇ ਇੱਕਦਮ ਦਿਲ ਕਰਦਾ ਮਈ ਆ ਜੀ ਮੇਰਾ ਦਿਲ ਕਰਦਾ ਦਿਲ ਕਰਦਾ ਮਈ ਆ ਜੀ ਮੇਰਾ ਦਿਲ ਕਰਦਾ ਮਾਇ ਨੀ ਮਾਇ ਮੇਰਾ ਦਿਲ ਕਰਦਾ ਮਾਇ ਨੀ ਮਾਇ ਮੇਰਾ ਦਿਲ ਕਰਦਾ ਤੇਰੇ ਪਵਨ ਤੇ ਰਾਤ ਬਿਤਾਵਾ ਤੇਰੇ ਪਵਨ ਤੇ ਰਾਤ ਬਿਤਾਵਾ ਰਾਤੀ ਤੇਰੇ ਨਾਲ ਰੁਆ ਤੈਨੂੰ ਦਿਲ ਦਾ ਹਾਲ ਸੁਣਾਵਾ ਰਾਤੀ ਤੇਰੇ ਨਾਲ ਰੁਆ ਤੈਨੂੰ ਦਿਲ ਦਾ ਹਾਲ ਸੁਣਾਵਾ ਦਿਲ ਕਰਦਾ ਮੈਂ ਆਜੀ ਮੇਰਾ ਦਿਲ ਕਰਦਾ ਦਿਲ ਕਰਦਾ ਮੈਂ ਆਜੀ ਮੇਰਾ ਦਿਲ ਕਰਦਾ I'm sorry, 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 I'm ਖਾਇੋਂ ਨਸਵਾਲੀ ਲਾਤੀ ਸ਼ੇਰਾ ਵਾਲੀ ਮਾਏ ਮੈਂ ਖਾਲੀ ਤੂ ਖੋਲੀ ਮੈਂ ਖਾਲੀ ਤੂ ਮੈਂ ਕੀ ਮੰਗਨਾ ਮਈਆਂ ਤੋਂ ਇੱਕ ਲੰਬੀ ਲਿਸਟ ਬਣਾਵਾਂ ਮੈਂ ਕੀ ਮੰਗਨਾ ਮਈਆਂ ਤੋਂ

ਇੱਦਾਂ ਹੀ ਹੋਲੀ ਲਿਸ਼ੰਗ ਪਿਆ ਗਿਆ। ਟਰੈਕ ਕਿੰਨੇ ਤੱਕ ਕਿੰਨੇ ਹੁੰਦਾ ਕਰੀ ਜੋ। ਟਰੈਕ ਤੇ ਮੇਰੇ 5 6 5 6 ਤੇ ਹੋ ਚੁੱਕੇ ਆ। ਔਰ ਅੱਗੇ ਹੋਰ ਮੇਰੇ ਟਰੈਕ ਬਣਦੇ ਆ। ਔਰ ਮਾਰਕੀਟ ਬੜੀ ਜਲਦੀ ਵਧੀਆ ਟਰੈਕ ਲਗਾਵਾਂਗੇ। ਗਾਇਕੀ ਦਾ ਅੰਛ ਕਿੱਥੋਂ ਮਿਲਿਆ ਤੁਹਾਨੂੰ? ਅੰਗ ਗਾਇਕੀ ਦਾ ਅੰਛ ਮੇਰੇ ਦਾਦੂ ਜੀ ਦੇ ਨੇ। ਉਹ ਫਿਲਮ ਟਰੈਕਟਰਸ ਦੇ ਔਰ ਮੇਰੇ ਨਾਨੇ ਜੀ ਉਹ ਵੀ ਪੇਟਾ ਗਾਉਂਦੇ ਸੀ। ਮਤਲਬ ਬਲੱਡ ਵਿੱਚ ਹੀ ਸਾਡੇ। ਇਹ ਇਹ ਦੇਖਿਆ ਜਾਵੇ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਚ ਮम्मा ਪਾਪਾ ਵੱਡਾ ਭਾਈ ਬ੍ਰਦਰ ਆ ਤੇ ਮਾਮੂ ਮਮੀ ਨਾਨੂ ਦਾਦੀ ਸਾਰਾ ਪਰਿਵਾਰ ਜਦੋਂ ਵੰਸ਼ ਨੇ ਪਰਿਵਾਰ ਨੂੰ ਦੱਸਿਆ ਕਿ ਮੈਂ ਗੈਸ਼ੀ ਦੇ ਸ਼ੌਂਕ ਯਾ ਯਾ ਗਾਇਕੇ ਦੇ ਖੇਤਰ ਦੀ ਯਾ ਪਰਿਵਾਰ ਦੇ ਵਿੱਚੋਂ ਸਭ ਤੋਂ ਪਹਿਲਾਂ ਰਿਐਕਸ਼ਨ ਕਿਹਦਾ ਕਿਵੇਂ ਦਾ ਆਇਆ ਅ ਮम्मा ਮਮਾ ਨੂੰ ਮੈਂ ਦੱਸਿਆ ਸੀ ਕਿ ਮਤਲਬ ਮੈਨੂੰ ਗਾਉਣ ਦਾ ਸ਼ੌਂਕ ਹੈ ਫਿਰ ਮਮਾ ਨੇ ਉਹ ਪਾਪਾ ਨੂੰ ਦੱਸਿਆ से इस तरीके से तो आगे बस माता रिंदे आशीर्वाद न बेटा कांधे जावांगे और माता रिंदे नाल लेते जावांगे इस हीरे नु त्रास पोंदे है मेरे चाचू जी जितेंद्र जी जीतू चाचू जी और उन्होंने ब्लैसिंग दे नाल ही आज इतों तक मैं पहुंचे हैं और अगे भी उन्होंने ब्लैसिंग दे नाल ही जाऊंगा तो गायक बड़े चीज़ में है ना ਉਹ ਘੱਟ ਨੰਦ ਗਾਣਾ ਗਾ ਲੈਂਦੇ ਨੇ ਪਰ ਤੁਸੀਂ ਕਿਉਂ ਇਹ ਸੋਚਿਆ ਕਿ ਇਹ ਸਿਰਫ ਭੇਟਾ ਜਾਂ ਭਜਨ ਹੀ ਗਾਣਗੇ ਅਹ ਦੇਖੋ ਜੀ ਮਾਤਰਾ ਦੇ ਨਾਮ ਤੇ ਸਾਰੇ ਹੀ ਲੈਂਦੇ ਹਨਾ ਤੇ ਮਾਤਰਾ ਨੇ ਪਤਾ ਨਹੀਂ ਕਿਰਪਾ ਕੀਤੀ ਆਸ਼ੀਰਵਾਦ ਦਿੱਤਾ ਕਿ ਮਾਤਰਾ ਨੰਦ ਦਾ ਸੀ ਨਾ ਮੈਂ ਲੈਣਾ ਵਾ ਕਿਉਂਕਿ ਗਾਣੇ ਵੀ ਸਾਰੇ ਗਾਂਦੇ ਗਾਣੇ ਵੀ ਗਾਉਂਦੇ ਆ ਬਟ ਮਾਤਰਾ ਨੇ ਦਾ ਨਾ ਕਿਸੇ ਕਿਸ ਨੂੰ ਮਿਲਦਾ ਹਨਾ ਪਰ ਮਾਤਰਾ ਨੇ ਆਸ਼ੀਰਵਾਦ ਦਿੱਤਾ ਰਿਆਸ ਕਿੰਨਾ ਚੱਲਦਾ ਹੈ ਰਿਆਸ ਤੇ ਜਦੋਂ ਮੰਨ ਕਰੇ ਸਵੇਰੇ ਫਿਰ ਦੁਪਹਿਰੇ ਵੀ ਕਰ ਲਈ ਸ਼ਾਮ ਨੂੰ ਰਾਤ ਨੂੰ ਜਦੋਂ ਮੰਨ ਕਰੇ ਮੈਨੇ ਜਿਗਾ ਦਾ ਕਰਦੇ ਹੋ ਭਾਈ ਦੇ ਨਾਲ ਉਹਨਾਂ ਨੇ ਆ ਜੀ ਅ ਮੈਨੇ ਜਿਦਾ ਹੀ ਮਮਾ ਸਕੂਲ ਟੀਚਰ ਹੈ ਔਰ ਥੋੜਾ ਬਹੁਤਾ ਜੇ ਤੋ ਫਿਊਚਰ ਨਾ ਫੇ ਮਮਾ ਕੋ ਥੋੜਾ ਬੋਤਾ ਪੜ੍ਹ ਲੀਦਾ ਵਾ ਤੇ ਅੱਗੇ ਫਿਊਚਰ ਚ ਬਸ ਮਾਤਾ ਦੇ ਅਸ਼ੀਰਵਾਦ ਨਾਲ ਮਾਤਾ ਦੇ ਚੱਜਾ ਤੋਰੀ ਜਾਏਗੀ ਉਦੋਂ ਦਾ ਚਲੀ ਜਾਣਾ ਸ਼ੌਂਕ ਕਿ ਤੁਹਿਆ ਪੇਟਾ ਹੈ ਇਹ ਸ਼ੌਂਕ ਪੇਟਾ ਦਾ ਜੀ ਇਦਾਂ ਕਿ ਜਦ ਮੈਂ ਮੰਦਿਰ ਜਾਂਦਾ ਹੁੰਦਾ ਸੀਗਾ ਨਾ ਤੇ ਮਾਤਾ ਰੰਦੇ ਚੰਨਾ ਵਿੱਚ ਬਹਿ ਕੇ ਪੇਟਾ ਸੁਣੀਆਂ ਨਾ माता रानी बस नली हॉली लेना शुरू किया और माता रानी ने अपने आप कृपा कर जी कि भजन आया वो मैं भी बोला तू भी बोले तू भी बोले सारे ही बोलन मैं भी बोला तू भी बोले तू भी बोले सारे ही बोलन

ਹਾਲੀਵਾਰ ਮੰਦਰ ਬਟਾਲਾ ਉੱਥੇ ਜਾਂਦੇ ਨੇ ਉਸ ਤੋਂ ਭਗਤ ਨੇ ਤੇ ਰੈਗੂਲਰ ਜਾਂਦੇ ਸੀ ਸ਼ਾਦੀ ਤੋਂ ਪਹਿਲਾਂ ਵੀ ਬਾਹਰ ਚ ਵੀ ਔਰ ਬੇਟੇ ਹੋਣ ਤੋਂ ਬਾਅਦ ਵੀ ਉਹ ਰੈਗੂਲਰ ਰਹੇ ਨੇ ਤੇ ਜਦੋਂ ਉਹ ਬਹੁਤ ਛੋਟਾ ਸੀ ਉਹਨੂੰ ਲੈ ਕੇ ਜਾਂਦੇ ਸੀ ਤੁਹਾਨੂੰ ਪਤਾ ਹੋਵੇ ਗੀਤਨ ਵਗੈਰਾ ਪੇਂਡਾਂ ਚੱਲਦੀਆਂ ਰਹਿੰਦੀਆਂ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਵੀ ਮਨ ਸ਼ੌਂਕ ਸੀ ਤੇ ਜਦੋਂ ਬੇਟਾ ਵੀ ਥੋੜਾ ਥੋੜਾ ਗਾਣਾ ਸ਼ੁਰੂ ਹੋ ਗਿਆ ਬੇਟਾ ਉੱਥੇ ਮੰਦਰ ਜਿਆਦਾ ਇਹਨਾਂ ਨੇ ਪੇਟਾ ਖਾ ਕੇ ਆਉਂਦੀਆਂ ਘਰ ਚ ਵੀ ਜਦੋਂ ਆਣਾ ਤੇ ਜਦੋਂ ਮੈਂ ਕੰਮ ਤੇ ਗਿਆ ਹੁੰਦਾ ਸੀ ਤੇ ਇਹ ਆਪਸ ਚ ਮਾਪ ਬੇਟੇ ਦੋਵੇਂ ਲੱਗੇ ਰਹਿੰਦੇ ਸੀ ਪੇਟਾ ਫੋਟਾਂ ਦਾ ਕਹਾਤਾ ਮੋਲ ਸ਼ੁਰੂ ਤੋਂ ਬੜਾ ਤਾਰਮਿਕ ਰਾਇ ਤੇ ਉਸ ਕਾਰਨ ਬੇਟੇ ਨੂੰ ਸ਼ੌਕ ਹੋ ਗਿਆ ਕਿੰਨੀ ਉਮਰ ਦੀ ਵੰਸ਼ ਦੀ ਜਦੋਂ ਆ ਕੇ ਦੱਸਿਆ ਤਾਂ ਮੈਂ ਦੇਖੀ ਤੇ ਫਿਰਦੇ ਅੱਗੇ ਵਰਗਾ ਆ 7-8 ਸਾਲ ਦਾ ਹੋਵੇਗਾ ਜਦੋਂ ਉਹਨੇ ਕਿਹਾ ਕਿ ਪਾਪਾ ਮੈਂ ਪ੍ਰੋਫੈਸ਼ਨਲੀ ਆਪਣਾ ਜਿਹੜਾ ਐਵ ਗਾਣਾਵਾਂ ਮਾਤਾ ਰਾਣੀ ਤੱਕ ਗੁੰਗਾਨ ਕਰਨਾ ਮੈਂ ਉਹਨੂੰ ਲੱਗਦਾ ਮਾਤਾ ਰਾਣੀ ਨੇ ਚੁਣਿਆ ਆਪਣੇ ਗੁੰਗਾਨ ਲਈ ਉਹਦੀ ਬਲੇਸਿੰਗ ਹੈ ਮਾਤਰਾ ਦੀ ਕਾਲੀ ਦੁਆਰੇ ਵਾਲੀ ਜੀ ਤੇ ਬਹੁਤ ਅੱਛਾ ਵਾ ਕਿ ਬੱਚਾ ਅچھے ਲੜ ਲੱਗਾ ਤੇ ਸਾਨੂੰ ਅੱਗੇ ਵੱਧਾ ਜਾ ਰਿਹਾ ਹੌਲੀ ਹੌਲੀ ਕਿਵੇਂ ਦੀ ਖੁਸ਼ੀ ਮਸੂਰ ਹਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਦਾ ਪਿਛਲਾ ਟਰੈਕ ਆਇਆ ਸੀ ਗੱਗਨ ਆਪਨਾਮ ਲਿਖ ਦੋ ਉਹਨੇ ਵੀ ਅੱਛੀ ਪਪੂਲਰਿਟੀ ਲਈ ਤੀਂ ਔਰ ਲੋਕੀ ਵੰਸ਼ਰਾਜ ਨੂੰ ਜਾਣਨ ਲੱਗੇ ਤੇ ਔਰ ਇਹ ਜਿਹੜਾ ਦੂਜਾ ਨਵਾਂ ਟਰੈਕ ਆਇਆ ਮਾਂ ਦਾ ਸੋਨਾ ਦਰਬਾਰ ਇਹ ਵੀ ਇੱਕ ਨਵਾਂ ਮਾਈਲਸਟੋਨ ਔਰ ਬਹੁਤ ਅੱਛਾ ਟਰੈਕ ਜਾ ਰਿਹਾ ਲੋਕੀ ਬਹੁਤ ਪਿਆਰ ਦੇ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਵੀ ਬਹੁਤ ਵਧੀਆ ਕਰੇਗਾ ਜਿਆ ਮਾਤਾ ਦੀ ਸਾਰਿਆਂ ਨੂੰ ਮੈਂ ਨਤਾਸ਼ਾ ਸ਼ਰਮਾ ਮੇਰੇ ਵੱਲੋਂ ਸਾਰਿਆਂ ਨੂੰ ਨਵਰਾਤਿਆਂ ਦੀ ਬਹੁਤ-ਬਹੁਤ ਹਾਰਦਿਕ ਸ਼ੁਭਕਾਮਨਾئیں ਔਰ ਮਾਤਾ ਰਾਣੀ ਸਭ ਨੂੰ ਨਵਰਾਤਿਆਂ ਵਿੱਚ ਖੁਸ਼ੀਆਂ ਦੇ ਝੋਲੀਆਂ ਪਰਣ ਤੇ ਆ ਤਾਂ ਸ਼ੁਰੂਆਤ ਕੀਤੀ ਸੀ ਅੱਜ ਹਰਮੋਨੀ ਉੱਪਰ ਕੁੰਗਲਾ ਪਾਉਂਦੀ ਆ ਹਾਂਜੀ ਬਸ ਇਹ ਸਭ ਕਿਰਪਾ ਮਾਤਾ ਦਾ ਨਿਹਾਈਦੋਲੇ ਮਾਰੀ ਮਾਤਾ ਹੀ ਦੀ ਹੈ ਉਹਨਾਂ ਨੇ ਆਪਣੇ ਚਰਨਾਂ 'ਚ ਸਾਨੂੰ ਲਗਾ ਕੇ ਰੱਖਿਆ ਤੇ ਉਹਨਾਂ ਨੇ ਮੇਰੇ ਬੱਚੇ ਤੇ ਬਹੁਤ ਕਿਰਪਾ ਕੀਤੀ ਐ ਸਾਰੇ ਸਾਰੇ ਪਰਿਵਾਰ ਤੇ ਮਾਤਾ ਜਾਨੀ ਦੀ ਗਲਦੌਰ ਵਾਲੇ ਮਾਤਾ ਜੀ ਦੀ ਬਹੁਤ ਕਿਰਪਾ ਵਾ ਉਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਰਸਤਾ ਦਿਖਾਈ ਗਿਆ ਸਾਨੂੰ ਰਸਤਾ ਮਿਲ ਗਿਆ ਅੱਗੋਂ ਤੇ ਅੱਜ ਇੱਥੋਂ ਤੱਕ ਪਹੁੰਚ ਗਏ ਆ ਮਨਚ ਨਹੀਂ ਆਇਆ ਤੁਸੀਂ ਸਿੱਖਿਆ ਦੇ ਕੇ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਤੇ ਤੁਹਾਡਾ ਬੱਚਾ ਕਾਈਸੀ ਵਾਲੇ ਪਾਸੇ ਆ ਗਿਆ ਉਹੀ ਮੈਂ ਕਿਸੇ ਵੇਲੇ ਇਹਨਾਂ ਨੂੰ ਕਹਿੰਨੀ ਨਹੀਂ ਮੈਂ ਕਿ ਮੈਂ ਕਲਾਸਿਸ ਨੂੰ ਆਪਣੇ ਬੱਚਿਆਂ ਨੂੰ ਕਹਿੰਨੀ ਆ ਸਟੂਡੈਂਟਸ ਨੂੰ ਕਿ ਪੜ੍ਹਾਈ ਹੀ ਕੰਮ ਆਣੀ ਆ ਪੜ੍ਹਾਈ ਵੱਲ ਧਿਆਨ ਦਿਓ ਤੇ ਚਲੋ ਬੱਚੇ ਆਪਣੇ ਨੂੰ ਵੀ ਕਹੀਦਾ ਵੇ ਕਿ ਪੜ੍ਹਾਈ ਵੱਲ ਧਿਆਨ ਦੋ ਬਟ ਪੜ੍ਹਾਈ ਦੇ ਨਾਲ-ਨਾਲ ਉਹਨਾਂ ਦਾ ਐਨਾ ਆਪਣੇ ਜਿਹੜਾ ਆਰਟ ਵਾ ਟੈਲੈਂਟ ਉਹਨਾਂ ਵੱਲ ਵੀ ਧਿਆਨ ਆ ਤੇ ਉਹਨੂੰ ਪੂਰੀ ਸਪੋਰਟ ਕਰੀਦੀ ਆ ਕਿ ਚਲੋ ਪੜ੍ਹਾਈ ਦੇ ਨਾਲ-ਨਾਲ ਐਕਸਟਰਾ ਆਰਡੀਨਰੀ ਆਰਟ ਬੱਚੇ ਵਿੱਚ ਹੋਣਾ ਚਾਹੀਦਾ ਮੈਨਨ ਕਰਪੰਦਾ ਸਾਰਾ ਕੁਝ ਪੜ੍ਹਾਈ ਵੀ ਨਾਲ ਹਾਂਜੀ 10th ਕਲਾਸ ਚ ਪੜ੍ਹਦਾ ਤੇ ਚਲੋ ਨਾਲ-ਨਾਲ ਮੈਨੇਜਮੈਂਟ ਮਾਤਰਾ ਨਿੱਕੇਪਾ ਕਰੀ ਜਾਂਦੀ ਆ ਤੇ ਭਜਨ ਆਪਣੇ ਬੋਲਦਾ ਰਹਿੰਦਾ ਸਾਰਾ ਦਿਨ ਤੇ ਮਾਤਰਾ ਨਹੀਂ ਅੱਗੀ ਵੀ ਉਸ ਤਾਈ ਪਛਾਣ ਨੂੰ